ਪੰਚਾਇਤੀ ਚੋਣਾਂ ਨੂੰ ਲੈ ਕੇ ਪੁਲਿਸ ਵੱਲੋਂ ਕੀਤੇ ਗਏ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ।
ਇਲੈਕਸ਼ਨ ਚੋਣ ਲੜਨ ਦੇ ਚਾਹਵਾਨ ਨੂੰ ਜਿਹੜਾ ਵਾ ਉਹ ਬਿਨਾਂ ਕਿਸੇ ਪ੍ਰਭਾਵ ਦੇ ਉਹ ਆਪਣੇ ਕਾਗਜ਼ ਜਿਹੜੇ ਆ ਉਹ ਦਾਖਲ ਕਰ ਸਕਦੇ ਨੇ ਤੇ ਇਲੈਕਸ਼ਨ ਜਿਹੜੀ ਆ ਉਹ ਬਿਲਕੁਲ ਅਮਨ ਅਮਾਨ ਨਾਲ ਹੋਵੇਗੀ।
ਆਰਓ ਕੇਂਦਰਾਂ ਦੇ ਬਾਹਰ ਪੁਲਿਸ ਵੱਲੋਂ ਵਧਾਈ ਗਈ ਸੁਰੱਖਿਆ।
ਇੱਥੇ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਜਿਹੜੇ ਆ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਅਸਲਾ ਧਾਰਕਾਂ ਨੂੰ ਆਪਣੇ ਅਸਲਾ ਜਮ੍ਹਾਂ ਕਰਵਾਉਣ ਲਈ ਕੀਤੀ ਅਪੀਲ।
ਸਾਰੇ ਅਸਲਾ ਧਾਰਕਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਜਿਹੜੇ ਲਾਇਸੈਂਸੀ ਅਸਲਾ ਆ ਉਹ ਬਿਨਾਂ ਦੇਰੀ ਤੋਂ ਗਨ ਹਾਊਸ ਤੇ ਥਾਣਿਆਂ ਦੇ ਵਿੱਚ ਜਮ੍ਹਾਂ ਕਰਾ ਦੇਣ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਮਾੜੀ ਘਟਨਾ ਨੂੰ ਰੋਕਿਆ ਜਾ ਸਕੇ।
ਜੇਕਰ ਕਿਸੇ ਵੱਲੋਂ ਆਪਣਾ ਅਸਲਾ ਜਮ੍ਹਾਂ ਨਹੀਂ ਕਰਵਾਇਆ ਜਾਂਦਾ ਤਾਂ ਹੋਵੇਗੀ ਸਖਤ ਕਾਨੂੰਨੀ ਕਾਰਵਾਈ। ਪਿੰਡਾਂ ਅੰਦਰ ਸ਼ਰਾਰਤ ਕਰਨ ਵਾਲਿਆਂ ਨੂੰ ਨਹੀਂ ਜਾਵੇਗਾ ਬਖਸ਼ਿਆ। ਪੰਚਾਇਤੀ ਚੋਣਾਂ ਨੂੰ ਲੈ ਕੇ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਵੱਡੇ ਇੰਤਜ਼ਾਮ ਕੀਤੇ ਗਏ ਨੇ। ਉੱਥੇ ਹੀ ਅੱਜ ਤੋਂ ਨਾਮਜ਼ਦਗੀਆਂ ਪੱਤਰ ਦਾਖਲ ਕਰਵਾਉਣ ਲਈ ਜੋ ਆਰਓ ਕੇਂਦਰ ਸਥਾਪਿਤ ਕੀਤੇ ਗਏ ਨੇ, ਉੱਥੇ ਵੀ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਇੰਤਜ਼ਾਮ ਕੀਤੇ ਗਏ ਨੇ। ਇਸ ਸੰਬੰਧੀ ਡੀਐਸਪੀ ਅਜਨਾਲਾ ਸਿੰਘ ਗੁਰਵਿੰਦਰ ਸਿੰਘ ਵੱਲੋਂ ਸੁਰੱਖਿਆ ਨੂੰ ਲੈ ਕੇ ਇੰਤਜ਼ਾਮਾਂ ਦਾ ਨਿਰੀਖਣ ਕੀਤਾ ਗਿਆ। ਇਸ ਮੌਕੇ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਨੇ ਕਿਹਾ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਉਹਨਾਂ ਵੱਲੋਂ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਅਤੇ ਅਸਲਾ ਧਾਰਕਾਂ ਨੂੰ ਉਹਨਾਂ ਅਪੀਲ ਕਰਦਿਆਂ ਕਿਹਾ ਕਿ ਆਪੋ ਆਪਣੇ ਅਸਲਾ ਜਮ੍ਹਾਂ ਕਰਵਾਉਣ, ਜੇਕਰ ਕੋਈ ਅਸਲਾ ਜਮ੍ਹਾਂ ਨਹੀਂ ਕਰਵਾਉਂਦਾ ਤਾਂ ਉਸ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕੀਤੀ ਕਿ ਜੇਕਰ ਕਿਸੇ ਵੱਲੋਂ ਕਿਸੇ ਤਰ੍ਹਾਂ ਦੀ ਸ਼ਰਾਰਤ ਜਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵਿਰੁੱਧ ਵੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਬ ਡਿਵੀਜ਼ਨ ਅਜਨਾਲਾ ਦੇ ਵਿੱਚ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਕੋਡ ਆਫ ਕੰਡਕਟ ਜਿਹੜਾ ਉਹ ਲਾਗੂ ਹੋ ਚੁੱਕਾ ਹੈ ਜੀ। ਅੱਜ 27/9/24 ਤੋਂ ਜਿਹੜੇ ਆ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ ਜਿਹੜੀ ਡੇਟ ਸ਼ੁਰੂ ਆ। ਅਜਨਾਲਾ ਸਬ ਡਿਵੀਜ਼ਨ ਦੇ ਵਿੱਚ ਪੈਂਦੇ ਸਾਰੇ ਪਿੰਡਾਂ ਦੇ ਨਾਮਜ਼ਦਗੀ ਦਾਖਲ ਕਰਨ ਵਾਸਤੇ ਵੱਖ-ਵੱਖ ਜਗ੍ਹਾ ਸਰਕਾਰ ਵੱਲੋਂ ਤੇ ਚੋਣ ਕਮਿਸ਼ਨ ਵੱਲੋਂ ਜਿਹੜੇ ਆ ਉਹ ਜਗ੍ਹਾ ਮੁਕੱਰਰ ਕੀਤੀਆਂ ਗਈਆਂ ਨੇ, ਜਿਵੇਂ ਆਈਟੀਆਈ ਅਜਨਾਲਾ ਤੇ ਐਨੀਮਲ ਹਸਪੀਟਲ ਅਜਨਾਲਾ ਤੇ ਰਮਦਾਸ ਤੇ ਅਜਨਾਲਾ ਸਬ ਡਿਵੀਜ਼ਨ ਦੀਆਂ ਤਿੰਨ ਜਗ੍ਹਾ ਜਿਹੜੀਆਂ ਮੁਕੱਰਰ ਕੀਤੀਆਂ। ਇੱਥੇ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਜਿਹੜੇ ਆ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਹਰ ਇਲੈਕਸ਼ਨ ਚੋਣ ਲੜਨ ਦੇ ਚਾਹਵਾਨ ਨੂੰ ਜਿਹੜਾ ਵਾ ਉਹ ਬਿਨਾਂ ਕਿਸੇ ਪ੍ਰਭਾਵ ਦੇ ਉਹ ਆਪਣੇ ਕਾਗਜ਼ ਜਿਹੜੇ ਆ ਉਹ ਦਾਖਲ ਕਰ ਸਕਦੇ ਨੇ ਤੇ ਇਲੈਕਸ਼ਨ ਜਿਹੜੀ ਆ ਉਹ ਬਿਲਕੁਲ ਅਮਨ ਅਮਾਨ ਨਾਲ ਹੋਵੇਗੀ।
ਅਸਲਾ ਲਾਇਸੈਂਸ ਕਿੰਨੇ ਕੁ ਜਮ੍ਹਾਂ ਹੋ ਚੁੱਕੇ, ਕੀ ਅਪੀਲ ਕਰਦੇ?
ਸਾਡੇ 15 ਤੋਂ 20% ਜਿਹੜੇ ਨੇ ਅਸਲਾ ਲਾਇਸੈਂਸ ਅਸੀਂ ਜਮ੍ਹਾਂ ਕਰ ਚੁੱਕੇ ਹਾਂ ਜੀ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਆ ਸਾਰੇ ਅਸਲਾ ਧਾਰਕਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਜਿਹੜੇ ਲਾਇਸੈਂਸੀ ਅਸਲਾ ਆ ਉਹ ਬਿਨਾਂ ਦੇਰੀ ਤੋਂ ਗਨ ਹਾਊਸ ਤੇ ਥਾਣਿਆਂ ਦੇ ਵਿੱਚ ਜਮ੍ਹਾਂ ਕਰਾ ਦੇਣ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਮਾੜੀ ਘਟਨਾ ਨੂੰ ਰੋਕਿਆ ਜਾ ਸਕੇ।
ਡੀਸੀ ਸਾਹਿਬ ਵੱਲੋਂ ਆਦੇਸ਼ ਜਾਰੀ ਕੀਤੇ ਗਏ ਕਿ 29 ਤਰੀਕ ਤੱਕ ਪੂਰਾ ਮੁਕੰਮਲ ਅਸਲਾ ਜਮ੍ਹਾਂ ਹੋਵੇ, ਹੋ ਪਾਏਗਾ?
ਬਿਲਕੁਲ ਜੀ, ਡੀਸੀ ਸਾਹਿਬ ਦੇ ਜਿਹੜੇ ਜਾਰੀ ਕੀਤੇ ਗਏ ਹੁਕਮਾਂ ਨੂੰ ਇਨ ਬਿਨ ਜਿਹੜਾ ਲਾਗੂ ਕੀਤਾ ਜਾਏਗਾ ਤੇ ਜਿਹੜਾ ਵੀ ਇਹਨਾਂ ਹੁਕਮਾਂ ਦੀ ਉਲੰਘਣਾ ਕਰੇਗਾ, ਕਾਨੂੰਨ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ ਸਾਰਿਆਂ ਨੂੰ ਕਿ ਜਿਹੜੀ ਆਪਣੀ ਵੋਟ ਦਾ ਅਧਿਕਾਰ ਆ ਉਹ ਬਿਲਕੁਲ ਬਿਨਾਂ ਕਿਸੇ ਦਬਾਅ ਦੇ ਉਹਨੂੰ ਪੂਰਾ ਕੀਤਾ ਜਾਵੇ ਤੇ ਜਿਹੜੇ ਟਰਬਲ ਮੇਕਰ ਨੇ ਜਾਂ ਜਿਹੜੇ ਕੋਈ ਇਹੋ ਜਿਹੀ ਕੋਈ ਗਲਤ ਹਰਕਤਾਂ ਵਾਲੇ ਅਨਸਰ ਆ, ਉਹਨਾਂ ਨੂੰ ਸਾਡੀ ਸਖਤ ਚੇਤਾਵਨੀ ਆ ਵੀ ਆਪਣੇ ਆਪ ਤੇ ਕੰਟਰੋਲ ਰੱਖਣ, ਨਹੀਂ ਤੇ ਕਾਨੂੰਨ ਦੀ ਜਿਹੜੀ ਆ ਉਹਦੇ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਸਖਤ ਕਾਰਵਾਈ।
ਅਕਸਰ ਹੀ ਪੇਂਡੂ ਚੋਣਾਂ ਨੇ ਨਜਾਇਜ਼ ਸ਼ਰਾਬ ਦਾ ਕਾਫੀ ਪ੍ਰਚਲਨ ਹੁੰਦਾ, ਇਸ ਵਾਰ ਕਿਵੇਂ ਦੀ ਰੋਕਥਾਮ ਲਈ ਕਿਵੇਂ ਦੇ ਉਪਰਾਲੇ?
ਅਸੀਂ ਜੀ ਸਪੈਸ਼ਲ ਟੀਮਾਂ ਬਣਾਈਆਂ ਸਪੈਸ਼ਲ ਸ਼ਰਾਬ ਫੜਨ ਵਾਸਤੇ। ਸਾਡੇ ਐਕਸਾਈਜ਼ ਡਿਪਾਰਟਮੈਂਟ ਵੀ ਸਾਡੇ ਨਾਲ ਅਟੈਚ ਆ ਤੇ ਥਾਣਿਆਂ ਤੋਂ ਵੀ ਅਸੀਂ ਜਿਹੜੀਆਂ ਵੱਖ-ਵੱਖ ਟੀਮਾਂ ਬਣਾ ਕੇ ਬਕਾਇਦਾ ਚੈਕਿੰਗ ਸ਼ੁਰੂ ਆ। ਕੋਈ ਵੀ ਨਜਾਇਜ਼ ਸ਼ਰਾਬ ਜਾਂ ਕੋਈ ਤਰ੍ਹਾਂ ਦਾ ਕੋਈ ਵੀ ਲਾਲਚ ਜਿਹੜਾ ਵੋਟਰ ਨੂੰ ਨਾ ਦੇਵੇ, ਜਿਹਦਾ ਕੋਈ ਇਹੋ ਜਿਹਾ ਫੜਿਆ ਗਿਆ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਜਿਹੜੇ Sensitive ਪਿੰਡ ਆ, ਉਹਨਾਂ ਤੇ ਵੀ ਖਾਸ ਫੋਕਸ ਰੱਖਿਆ ਜਾ ਰਿਹਾ ਕੋਈ ਵੱਧ
Thank you.
ਬਿਲਕੁਲ ਜੀ, ਅਸੀਂ ਖੁਫੀਆ ਵਿਭਾਗ ਸਾਡਾ ਸੀਆਈਡੀ ਵਿਭਾਗ ਆ, ਸਾਡਾ ਸਪੈਸ਼ਲ ਬ੍ਰਾਂਚ ਆ, ਸਪੈਸ਼ਲ ਸਟਾਫ ਆ, ਜਾਂ ਅਸੀਂ ਆਪਣੇ ਲੈਵਲ ਤੇ ਜਿਹੜੇ ਜਿੱਥੇ ਕ੍ਰਿਟੀਕਲ ਪਿੰਡ ਨੇ ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ ਜੀ, ਉਹ ਲਿਸਟਾਂ ਬਣਾ ਲਈਆਂ ਨੇ, ਉਹਨਾਂ ਦੇ ਵਾਸਤੇ ਅਸੀਂ ਸਪੈਸ਼ਲ ਸਿਕਿਉਰਿਟੀ ਪ੍ਰੋਗਰਾਮ ਬਣਾਇਆ ਹੋਇਆ
ਸੁਰੱਖਿਆ?
ਕਿੰਨੇ ਬੂਥ ਕ੍ਰਿਟੀਕਲ ਹੈ?
ਆ। ਬਕਾਇਦਾ ਅਸੀਂ ਉਹਨਾਂ ਦੀ ਪਰਸੈਂਟੇਜ ਰੱਖੀ ਆ ਜੀ, ਕਰੀਬ 12 ਤੋਂ 15% ਜਿਹੜੇ ਸਾਡੇ ਪਿੰਡ ਨੇ ਉਹ ਕ੍ਰਿਟੀਕਲ ਨੇ ਤੇ ਜੇ ਉਹਦੇ ਚ ਅੱਗੇ ਆਉਣ ਵਾਲੇ ਦਿਨਾਂ 'ਚ ਸਾਨੂੰ ਕੋਈ ਪ੍ਰੋਬਲਮ ਲੱਗਦੀ ਹੋਈ ਤੇ ਉਹਦੇ ਵਿੱਚ ਅਗਾਂਹ ਜੇ ਵਧਾਉਣੇ ਪਏ ਤੇ ਉਹ ਵੀ ਵਧਾਵਾਂਗੇ।